ਥਾਣੇ ਦੇ ਬਾਹਰ ਬਲਾਸਟ ਹੋ ਰਹੇ ਨੇ, ਹੈ ਨਾ, ਚੌਂਕੀਆਂ ਦੇ ਬਾਹਰ ਬਲਾਸਟ ਹੋ ਰਹੇ ਨੇ। ਇਹ ਸਿਰਫ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਅਸੀਂ ਵੀ ਆਸ-ਪਾਸ ਹੈਗੇ ਹਾਂ। ਅੱਗੇ ਵੀ ਜਿਹੜੇ ਫੜੇ ਗਏ ਨੇ ਉਹ ਜ਼ਿਆਦਾ ਗਰੀਬ ਲੋਕ ਨੇ, ਉਹਨਾਂ ਨਾਲ ਕਈਆਂ ਦਾ ਤਾਂ ਸਿੱਖੀ ਵੱਲ ਵੀ ਕੋਈ ਵਾਸਤਾ ਨਹੀਂ ਹੈ। ਉੱਨੀ ਸੌ ਬਾਨਵੇਂ ਤੱਕ ਜਿਹੜੇ ਮੂਵਮੈਂਟ 'ਚ ਇਨਵੋਲਵ ਰਹੇ ਉਹ ਸਿੱਖੀ ਸਰੂਪ 'ਚ ਹੁੰਦੇ ਸੀਗੇ,
ਜੀ, ਉਹਨਾਂ ਦਾ ਇੱਕ ਮਿਸ਼ਨ ਦੇ ਤਹਿਤ ਕਹਿ ਲਓ ਲੱਗੇ।
ਮਿਸ਼ਨ ਹੁੰਦਾ ਸੀ, ਹੈ ਨਾ। ਉਹਨਾਂ ਦਾ ਮਿਸ਼ਨ ਸੀਗਾ ਵੀ ਇੱਕ ਸੈਪਰੇਟ ਸਟੇਟ ਬਣਾਉਣੀ ਹੈ, ਖਾਲਿਸਤਾਨ ਕਹਿ ਲਓ, ਕੁਛ ਕਹਿ ਲਓ। ਅਖਬਾਰ ਦੀ ਖਬਰ ਲੱਗੀ ਜੀ ਕਿ ਤਿੰਨ ਖਾਲਿਸਤਾਨੀ ਆਤੰਕਵਾਦੀ ਯੂਪੀ ਮੇ ਮਾਰੇ ਗਏ, ਸਿੱਖੀ ਸਰੂਪ 'ਚ ਵੀ ਕੋਈ ਨਹੀਂ ਹੈ, ਖਾਲਿਸਤਾਨ ਨਾਲ ਉਹਨਾਂ ਦਾ ਵਾਸਤਾ ਕੋਈ ਨਹੀਂ। ਹੁਣ ਨਾ ਤਾਂ ਉਹਨਾਂ ਦਾ ਉਹਨਾਂ ਲੋਕਾਂ ਦਾ ਖਾਲਿਸਤਾਨ ਨਾਲ ਕੋਈ ਤਲਕ ਹੈ, ਨਾ ਸਿੱਖੀ ਸਰੂਪ ਨਾਲ ਕੋਈ ਤਲਕ ਹੈ। ਜਾਂ ਹੁੰਦਾ ਵੀ ਕੋਈ ਸਿੱਖੀ ਸਰੂਪ 'ਚ ਹੈਗਾ ਤੇ ਉਹ ਆਪਣਾ ਇੱਕ ਮਿਸ਼ਨ ਸਮਝ ਕੇ ਉਹ ਕੇਸਾਂ ਨੂੰ ਕਤਲ ਕਰਾਉਂਦਾ। ਇਹ ਇਹੋ ਜਿਹੇ ਲੋਕ ਵੀ ਨਹੀਂ ਹੈ। ਹੁਣ ਜਿਵੇਂ ਸੁੱਖਾ ਜਿੰਦਾ ਹੋਰੀ, ਜਾਣ ਬੁੱਝ ਕੇ ਹੈਡਲਾਈਨਾਂ ਲਾਈ ਜਾਂਦੀ ਹੈ। ਇਹ ਉਹਦੇ 'ਚ ਲਿਖਣਾ ਜੀ ਕਿ ਹੁਣ ਤੁਸੀਂ ਕ੍ਰਿਮੀਨਲਸ ਵੀ ਲਿਖ ਸਕਦੇ ਸੀ ਉਹਨਾਂ ਤਿੰਨਾਂ ਨੂੰ। ਚੌਂਕੀ ਦੇ ਬਾਹਰ ਅਗਰ ਤੁਸੀਂ ਗ੍ਰਨੇਡ ਸੁੱਟ ਦਿੱਤਾ, ਉਹਦਾ ਫਾਇਦਾ ਕਿਹਨੂੰ ਹੋਇਆ? ਜਦੋਂ ਤੁਸੀਂ ਦਹਿਸ਼ਤ ਦਾ ਮਾਹੌਲ ਬਣਾਉਂਦੇ ਹੋ, ਉਸ ਦਹਿਸ਼ਤ ਦੇ ਮਾਹੌਲ ਦੇ ਨਾਲ, ਅੱਛਾ ਕਈ ਵਾਰੀ ਇਹ ਵੀ ਹੁੰਦੀ ਹੈ ਸਰਕਾਰਾਂ ਆਪ ਹੀ ਦਹਿਸ਼ਤ ਦਾ ਮਾਹੌਲ ਬਣਾ ਲੈਂਦੀਆਂ ਤਾਂ ਕਿ ਸਾਡੀਆਂ ਪਾਵਰਸ ਜਿਹੜੀਆਂ ਅਨਲਿਮਟਿਡ ਹੈਗੀਆਂ ਉਹ ਕਰਟੇਲ ਨਾ ਹੋਣ। ਹੁਣ ਪੰਜਾਬ ਪੁਲਿਸ ਨੇ ਯੂਪੀ ਪੁਲਿਸ ਦੀ ਮਦਦ ਲੈ ਲਈ। ਯੂਪੀ ਪੁਲਿਸ ਤਾਂ ਯੋਗੀ ਦੇ ਕਹਿਣ ਤੇ ਸਿੱਧਾ ਉਹਨਾਂ ਦਾ ਆਰਡਰ ਹੈ ਕਿ ਜਿਹੜਾ ਵੀ ਬੰਦਾ ਕ੍ਰਾਈਮ 'ਚ ਇਨਵੋਲਵ ਹੈ ਉਹਨੂੰ ਠੋਕ ਦਿਓ। ਇਹ ਕਹਿਣਾ ਵੀ ਚੌਂਕੀ ਤੇ ਗ੍ਰਨੇਡ ਸੁੱਟਿਆ ਵੀ ਗਲਤ ਹੈ, ਕਿਉਂਕਿ ਬਾਹਰ ਗਿਰਿਆ ਹੋਇਆ ਸੀਗਾ।
ਪੰਜਾਬ ਵਿੱਚ ਇੱਕ ਆਮ ਚਰਚਾ ਚੱਲ ਰਹੀ ਹੈ ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਗੱਲਾਂ ਹੋ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਉੱਤੇ ਵੀ ਵੱਡੇ ਸਵਾਲ ਉੱਠ ਰਹੇ ਨੇ ਤੇ ਪੰਜਾਬ ਸਰਕਾਰ ਵੀ ਸਵਾਲਾਂ ਦੇ ਘੇਰੇ ਵਿੱਚ ਹੈ। ਉਹ ਮਸਲਾ ਕਿਹੜਾ ਹੈ? ਕਾਨੂੰਨ ਦਾ। ਕਾਨੂੰਨ ਵਿਵਸਥਾ ਵਿਗੜੀ ਹੋਈ ਹੈ ਕਿ ਸੁਧਰੀ ਹੋਈ ਹੈ? ਕਿੰਨਾ ਕੁ ਫਰਕ ਪਿਆ ਸੱਤਾ ਤਬਦੀਲੀ ਦੇ ਨਾਲ? ਇਹ ਸਾਰੀਆਂ ਸਮੇਂ-ਸਮੇਂ ਤੇ ਪੜਚੋਲਾਂ ਹੁੰਦੀਆਂ ਰਹਿੰਦੀਆਂ। ਪਰ ਪਿਛਲੇ ਦਿਨਾਂ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਹੈ ਕਿ ਸਤਾਈ ਅਠਾਈ ਦਿਨਾਂ ਵਿੱਚ ਸੱਤ ਤੋਂ ਅੱਠ ਘਟਨਾਵਾਂ ਪੁਲਿਸ ਥਾਣਿਆਂ ਤੇ ਪੁਲਿਸ ਚੌਂਕੀਆਂ ਤੇ ਗ੍ਰਨੇਡ ਹਮਲੇ ਹੁੰਦੇ ਨੇ। ਉਹਨਾਂ ਹਮਲਿਆਂ ਦੀਆਂ ਤਾਰਾਂ ਦੱਸਿਆ ਜਾਂਦਾ ਵਿਦੇਸ਼ਾਂ 'ਚ ਬੈਠੇ ਕੁਝ ਲੋਕ ਜਿਹੜੇ ਤੋੜਨਾ ਚਾਹੁੰਦੇ ਨੇ, ਜਿਹੜੇ ਹਲਚਲ ਮਚਾ ਕੇ ਰੱਖਣਾ ਚਾਹੁੰਦੇ ਨੇ, ਉਹਨਾਂ ਉੱਤੇ ਦੋਸ਼ ਲਾਏ ਗਏ। ਫਿਰ ਇੱਕ ਪੀਲੀਭੀਤ ਯੂਪੀ ਵਿੱਚ ਐਨਕਾਊਂਟਰ ਤੱਕ ਹੋ ਜਾਂਦਾ। ਫਿਰ ਉਹ ਜਿਹੜੇ ਤਿੰਨ ਮੁੰਡੇ ਮਾਰੇ ਗਏ ਉਸ ਐਨਕਾਊਂਟਰ ਦੇ ਵਿੱਚ, ਪੁਲਿਸ ਐਨਕਾਊਂਟਰ 'ਚ, ਉਹਨਾਂ ਦੇ ਪਰਿਵਾਰਕ ਮੈਂਬਰ ਕੁਝ ਹੋਰ ਬੋਲੇ। ਇੱਥੋਂ ਤੱਕ ਕਿ ਸੰਸਕਾਰ ਹੋਣ ਤੋਂ ਪਹਿਲਾਂ ਵੀ ਕੱਲ੍ਹ ਤੱਕ ਕਾਫੀ ਰੌਲਾ ਪੈਂਦਾ ਰਿਹਾ ਕਿ ਉਹਨਾਂ ਦੇ ਸਰੀਰ ਤੇ ਉਸ ਤਰ੍ਹਾਂ ਦੇ ਨਿਸ਼ਾਨ ਹੀ ਨਹੀਂ ਜਿਵੇਂ ਦੱਸਿਆ ਗਿਆ ਕਿ ਪੁਲਿਸ ਐਨਕਾਊਂਟਰ 'ਚ ਬੜੀ ਮੁੱਠ ਭੇੜ ਹੋਈ, ਇਹ ਹੋਇਆ, ਉਹ ਹੋਇਆ। ਇਹ ਸਾਰੀਆਂ ਗੱਲਾਂ ਕੀ ਇਹ ਗੱਲਬਾਤ ਦਾ ਹਿੱਸਾ ਨੇ? ਫੈਕਟ ਕੀ ਅਸਲ ਦੇ ਵਿੱਚ ਤੇ ਕਾਨੂੰਨ ਕੀ ਕਹਿੰਦਾ ਹੈ? ਤੇ ਪੰਜਾਬ ਦਾ ਵੀ ਇੱਕ ਵੱਡਾ ਇਤਿਹਾਸ ਰਿਹਾ ਜਿਸ ਦੇ ਵਿੱਚ ਕਾਲੇ ਪੰਨਿਆਂ 'ਚ ਸਭ ਜਾਣਦੇ ਨੇ ਲਿਖਿਆ ਹੋਇਆ ਕਿ ਝੂਠੇ ਪੁਲਿਸ ਮੁਕਾਬਲੇ ਹੁੰਦੇ ਰਹੇ ਆ। ਇਹ ਸਾਰੀਆਂ ਗੱਲਾਂ ਦੇ ਇਰਦ ਗਿਰਦ ਜਿਹੜੀ ਘੁੰਮਦੀ ਚਰਚਾ ਹੈ ਉਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਨੇ Navkiran Singh ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਜਦੋਂ ਆਮ ਲੋਕਾਂ ਵਿੱਚ ਕੋਈ ਚਰਚਾ ਹੋਵੇ ਇਹਦਾ ਮਤਲਬ ਤਾਂ ਜ਼ਰੂਰ ਹੁੰਦਾ, ਜਿਵੇਂ ਸਿਆਣੇ ਕਹਿੰਦੇ ਆ ਕਿ ਕਿਤੇ ਅੱਗ ਲੱਗੀ ਹੋਣੀ ਥੋੜ੍ਹੀ ਬਹੁਤੀ ਤਾਂ ਹੀ ਧੂੰਆਂ ਉੱਠਿਆ। ਪਰ ਜਿਹੜੀ ਅੱਜ ਦੀ ਮੌਜੂਦਾ ਸਥਿਤੀ ਬਣੀ ਹੋਈ ਆ ਪੰਜਾਬ ਦੀ, ਪਹਿਲਾਂ ਉਸ ਦੇ ਉੱਤੇ ਤੁਹਾਡੇ ਤੋਂ ਜਾਣਨਾ ਚਾਹਾਂਗੇ, ਤੁਸੀਂ ਕਿਵੇਂ ਵਾਚ ਰਹੇ ਹੋ ਪੰਜਾਬ ਨੂੰ ਇਸ ਵਕਤ?
ਦੇਖੋ, ਮੇਰਾ ਇੱਕ ਲੰਬਾ ਤਜਰਬਾ ਹੈਗਾ।
ਜੀ
ਜਦੋਂ ਮੈਂ ਉੱਨੀ ਸੌ ਛਿਆਸੀ 'ਚ ਵਕਾਲਤ ਸ਼ੁਰੂ ਕੀਤੀ ਤੇ ਪੰਜਾਬ ਜਿਹੜਾ ਹੈਗਾ ਬੜੇ ਹੀ ਮਾੜੇ ਦੌਰ 'ਚੋਂ ਲੰਘ ਰਿਹਾ ਸੀਗਾ, ਤੇ ਅਸੀਂ ਵੀ ਆਪਣਾ ਯੋਗਦਾਨ ਪਾਇਆ ਜਿਹੜਾ ਮਨੁੱਖੀ ਅਧਿਕਾਰਾਂ ਦੀ ਜਿਹੜੀ ਉਲੰਘਣਾ ਹੋ ਰਹੀਆਂ ਸੀਗੀਆਂ, ਉਹਨਾਂ ਉਹਨਾਂ ਲੋਕਾਂ ਨੂੰ ਮਦਦ ਕਰਨ ਵਾਸਤੇ। ਸੋ ਮੇਰੇ ਉਸ ਅਠੱਤੀ ਸਾਲ ਦੇ ਤਜਰਬੇ ਵਿੱਚ ਨਾ, ਉਹ ਕਿਉਂਕਿ ਤਜਰਬਾ ਅਠੱਤੀ ਸਾਲ ਦਾ ਇਸ ਕਰਕੇ ਵੀ ਉਹ ਕੇਸ ਹੁਣ ਵੀ ਚੱਲ ਰਹੇ ਨੇ, ਜਿਹੜਾ ਕੱਲ੍ਹ ਪਰਸੋਂ ਵੀ ਕਨਵਿਕਸ਼ਨ ਹੋਈ ਹੈ, ਉਹ ਕੇਸ ਵੀ ਜਿਹੜਾ ਹੈਗਾ ਸਾਡਾ ਹੀ ਡੀਲ ਕੀਤਾ ਹੋਇਆ।
ਜੀ ਬਿਲਕੁਲ ਜੀ ਜੀ ਹੂੰ
ਤੇ ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜਾ ਸੀਗਾ ਐਨਕਾਊਂਟਰ ਹੋਇਆ ਤੇ ਸਾਰਾ ਉਹ ਸਾਰਾ ਸਾਡੇ ਸਾਡੇ ਦਫ਼ਤਰਾਂ 'ਚੋਂ ਨਿਕਲੇ ਹੋਏ ਕੇਸ ਨੇ।
ਜੀ ਜੀ
ਹੁਣ ਗੱਲ ਹੈਗੀ ਹੈ ਕਿ ਜਿਹੜੇ ਇੰਟੈਲੀਜੈਂਸ ਏਜੰਸੀਜ਼ ਨੇ ਉਹ ਕਿਸ ਤਰੀਕੇ ਨਾਲ ਆਪਰੇਟ ਕਰਦੀਆਂ ਨੇ, ਉਹਦੇ ਬਾਰੇ ਕੁਝ ਮਾੜਾ ਮੋਟਾ ਸਾਡੇ ਤਜਰਬੇ ਤੋਂ ਜਿਹੜਾ ਹੈਗਾ ਅਸੀਂ ਸਿੱਖਿਆ।
ਜੀ
ਹੁਣ ਇਹ ਜਿਹੜਾ ਇਨਸੀਡੈਂਟ ਚੱਲ ਰਹੇ ਨੇ ਜੀ ਕਿ ਥਾਣੇ ਦੇ ਬਾਹਰ ਬਲਾਸਟ ਹੋ ਰਹੇ ਨੇ, ਹੈ ਨਾ, ਚੌਂਕੀਆਂ ਦੇ ਬਾਹਰ ਬਲਾਸਟ ਹੋ ਰਹੇ ਨੇ।
ਜੀ ਜੀ
ਦੇਖੋ, ਇੱਕ ਤਾਂ ਇਹ ਸਿਰਫ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਅਸੀਂ ਵੀ ਆਸ-ਪਾਸ ਹੈਗੇ ਹਾਂ, ਅਸੀਂ ਜਿਉਂਦੇ ਜਾਗਦੇ ਹਾਂ, ਸਾਨੂੰ ਮਰਿਆ ਨਾ ਸਮਝੋ।
ਹੂੰ ਜੀ
ਪਰ ਜਿਹੜੇ ਲੋਕ ਇਹਨਾਂ ਕੇਸਾਂ 'ਚ ਇਨਵੋਲਵ ਨੇ, ਮੈਂ ਉਹਨਾਂ ਤਿੰਨ ਬੰਦਿਆਂ ਦੀ ਗੱਲ ਨਹੀਂ ਕਰ ਰਿਹਾ ਜਿਹਨਾਂ ਦਾ ਇਨਕਾਊਂਟਰ ਹੋਇਆ, ਜਿਹੜੇ ਜਿਹੜੇ ਅੱਗੇ ਵੀ ਜਿਹੜੇ ਫੜੇ ਗਏ ਨੇ ਉਹ ਜ਼ਿਆਦਾ ਗਰੀਬ ਲੋਕ ਨੇ।
ਜੀ ਜੀ ਹੂੰ ਬਿਲਕੁਲ
ਉਹਨਾਂ ਨਾਲ ਕਈਆਂ ਦਾ ਤਾਂ ਸਿੱਖੀ ਵੱਲ ਵੀ ਕੋਈ ਵਾਸਤਾ ਨਹੀਂ ਹੈ।
ਜੀ
ਹਾਂਜੀ, ਅੱਗੇ ਹੁੰਦਾ ਸੀਗਾ ਕਿ ਜਿਹੜੇ ਲੋਕ ਉੱਨੀ ਸੌ ਬਾਨਵੇਂ ਤੱਕ ਜਿਹੜੇ ਮੂਵਮੈਂਟ 'ਚ ਇਨਵੋਲਵ ਰਹੇ ਉਹ ਸਿੱਖੀ ਸਰੂਪ 'ਚ ਹੁੰਦੇ ਸੀਗੇ,
ਜੀ ਉਹਨਾਂ ਦਾ ਇੱਕ ਮਿਸ਼ਨ ਦੇ ਤਹਿਤ ਕਹਿ ਲਓ ਲੱਗੇ।
ਮਿਸ਼ਨ ਹੁੰਦਾ ਸੀ, ਹੈ ਨਾ।
ਹੂੰ
ਉਹਨਾਂ ਦਾ ਮਿਸ਼ਨ ਸੀਗਾ ਵੀ ਇੱਕ ਸੈਪਰੇਟ ਸਟੇਟ ਬਣਾਉਣੀ ਹੈ, ਖਾਲਿਸਤਾਨ ਕਹਿ ਲਓ, ਕੁਛ ਕਹਿ ਲਓ, ਸਿੱਖਾਂ ਦੀ ਵੱਧ ਅਧਿਕਾਰਾਂ ਦੀ ਗੱਲ ਕਰ ਲਓ।
ਜੀ ਹੂੰ ਜੀ
ਲੇਕਿਨ ਅੱਜ ਜਿਹੜੇ ਲੋਕ ਇਨਵੋਲਵ ਨੇ ਇਹਨਾਂ ਗਤੀਵਿਧੀਆਂ ਵਿੱਚ, ਜੇ ਉਹ ਇਨਵੋਲਵ ਹੈਗੇ ਨੇ, ਹੈ ਨਾ, ਜਿਹੜੇ ਨਜ਼ਰ ਆ ਰਹੇ ਨੇ, ਉਹ ਜ਼ਿਆਦਾ ਲੋਕ ਇੱਕ ਤਾਂ ਇੰਨੇ ਹੀ ਗਰੀਬ ਪਰਿਵਾਰਾਂ ਦੇ ਹੈਗੇ ਨੇ ਕਿ ਉਹਨਾਂ ਦੇ ਘਰ ਰੋਟੀ ਵੀ ਮੁਸ਼ਕਿਲ ਨਾਲ ਪੱਕਦੀ ਹੈ।
ਗਤੀਵਿਧੀਆਂ ਜੀ
ਐਂਡ ਉਹ ਜਿਹੜੇ ਲੋਕ ਮਿਸਯੂਜ਼ ਹੋ ਰਹੇ ਨੇ, ਕਿਹਨਾਂ ਹੱਥੋਂ ਹੋ ਰਹੇ ਨੇ ਇਹ ਸਾਨੂੰ ਨਹੀਂ ਪਤਾ, ਲੇਕਿਨ ਉਹਨਾਂ ਦਾ ਇਹਨਾਂ ਦੇ ਵਿੱਚ ਇਨਵੋਲਵਮੈਂਟ ਹੋਣਾ।
ਹੂੰ
ਹੁਣ ਦੇਖੋ ਨਾ ਕਿ ਜਦੋਂ ਅਖਬਾਰ ਦੀ ਖਬਰ ਲੱਗੀ ਜੀ ਕਿ ਤਿੰਨ ਖਾਲਿਸਤਾਨੀ ਆਤੰਕਵਾਦੀ ਯੂਪੀ ਮੇ ਮਾਰੇ ਗਏ, ਸਿੱਖੀ ਸਰੂਪ 'ਚ ਵੀ ਕੋਈ ਨਹੀਂ ਹੈ, ਹੈ ਨਾ, ਖਾਲਿਸਤਾਨ ਨਾਲ ਉਹਨਾਂ ਦਾ ਵਾਸਤਾ ਕੋਈ ਨਹੀਂ, ਖਾਲਿਸਤਾਨ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਜੀ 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 ਜੀ
ਹੁਣ ਨਾ ਤਾਂ ਉਹਨਾਂ ਦਾ ਉਹਨਾਂ ਲੋਕਾਂ ਦਾ ਖਾਲਿਸਤਾਨ ਨਾਲ ਕੋਈ ਤਲਕ ਹੈ, ਨਾ ਸਿੱਖੀ ਸਰੂਪ ਨਾਲ ਕੋਈ ਤਲਕ ਹੈ।
ਹੂੰ
ਜਾਂ ਹੁੰਦਾ ਵੀ ਕੋਈ ਸਿੱਖੀ ਸਰੂਪ 'ਚ ਹੈਗਾ ਤੇ ਉਹ ਆਪਣਾ ਇੱਕ ਮਿਸ਼ਨ ਸਮਝ ਕੇ ਉਹ ਕੇਸਾਂ ਨੂੰ ਕਤਲ ਕਰਾਉਂਦਾ।
ਹੂੰ ਜੀ ਜੀ ਹੂੰ
ਇਹ ਇਹੋ ਜਿਹੇ ਲੋਕ ਵੀ ਨਹੀਂ ਹੈ। ਹੁਣ ਜਿਵੇਂ ਸੁੱਖਾ ਜਿੰਦਾ ਹੋਰੀ, ਜਾਂ ਹੋਰ ਆਪਣੇ ਉਦੋਂ ਲੋਕ ਸੀਗੇ, ਇੱਕ ਮਿਸ਼ਨ ਸੀਗਾ, ਉਹਨਾਂ ਨੇ ਆਪਣੇ ਕੇਸ ਕਤਲ ਕਰਾਏ ਮਿਸ਼ਨ ਵਾਸਤੇ।
ਹੂੰ ਜਿਵੇਂ ਤੁਸੀਂ ਇੱਕ ਅਖਬਾਰ ਦੀ ਸੁਰਖੀ ਦੀ ਗੱਲ ਕੀਤੀ, ਜਦੋਂ ਹੈਡਲਾਈਨ ਬਣਦੀ ਹੈ ਨਾ, ਫਿਰ ਪੰਜਾਬ ਦੀ ਬਣੀ ਹੋਈ ਹੈਡਲਾਈਨ ਜਾਂ ਇੱਕ ਸੂਬੇ ਦੀ ਬਣੀ ਹੋਈ ਪੂਰੇ ਦੇਸ਼ 'ਚ ਪ੍ਰਭਾਵ ਛੱਡ ਜਾਂਦੀ ਹੈ ਕਿ ਵਾਕਈ ਉੱਥੇ ਇੰਨੀ ਵੱਡੀ ਲੜਾਈ ਚੱਲ ਰਹੀ ਹੈ ਪੰਜਾਬ 'ਚ।
ਪ੍ਰਭਾਵ ਵੀ ਨਹੀਂ ਛੱਡ ਰਿਆਂਦੀ, ਸਿੱਖਾਂ ਦਾ ਅਕਸ ਵੀ ਖਰਾਬ ਕਰਦੀ ਹੈ।
ਹੂੰ
ਸੋ ਇਹ ਜਾਣਬੁੱਝ ਕੇ ਹੈਡਲਾਈਨਾਂ ਲਾਈ ਜਾਂਦੀ ਹੈ।
ਜੀ
ਇਹ ਉਹਦੇ 'ਚ ਲਿਖਣਾ ਜੀ ਕਿ ਹੁਣ ਤੁਸੀਂ ਕ੍ਰਿਮੀਨਲਸ ਵੀ ਲਿਖ ਸਕਦੇ ਸੀ ਉਹਨਾਂ ਤਿੰਨਾਂ ਨੂੰ, ਹੈ ਨਾ, ਕਿਉਂਕਿ ਮਾਈਨਰ ਮਾਈਨਰ ਕੋਈ ਅਫੈਂਸਸ ਵਿੱਚ ਇਨਵੋਲਵ ਵੀ ਸੀਗੇ ਐਂਡ ਉਹਨਾਂ ਨੂੰ ਕੋਈ ਪੈਸੇ ਵੀ ਪੇ ਕਰਕੇ ਜਿਹੜੇ ਹੈ ਸੁਟਵਾ ਸਕਦਾ ਹੈਂਡ ਗ੍ਰਨੇਡ।
ਜੀ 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 ਜੀ
ਲੇਕਿਨ ਇਹ ਲਿਖਣਾ ਕਿ ਜਿਹੜੇ ਹੈਗੇ ਖਾਲਿਸਤਾਨੀ ਟੈਰਰਿਸਟ, ਖਾਲਿਸਤਾਨ ਦਾ ਤਾਂ ਉਹਨਾਂ ਨਾਲ ਕੋਈ ਤਾਲੁਕ ਤਾਲੁਕ ਹੀ ਕੋਈ ਨਹੀਂ ਸੀ।
ਹੂੰ ਹੂੰ
ਖਾਲਿਸਤਾਨ ਜਿਹੜੇ ਲੋਕ ਮੰਗਦੇ ਨੇ ਉਹਨਾਂ ਚੋਂ ਕੁਝ ਵਾਇਲੈਂਟ ਹੈਗੇ ਨੇ, ਨੱਬੇ ਪਰਸੈਂਟ ਲੋਕ ਵਾਇਲੈਂਟ ਵੀ ਨਹੀਂ ਹੈਗੇ, ਉਹ ਪੀਸਫੁਲ ਤਰੀਕੇ ਨਾਲ ਜਿਹੜਾ ਹੈਗਾ ਖਾਲਿਸਤਾਨ ਦੀ ਡਿਮਾਂਡ ਕਰ ਰਹੇ।
ਹੂੰ ਹੂੰ
ਮੈਂ ਇਹ ਤਾਂ ਗੱਲ ਕਰ ਰਿਹਾ ਕਿਉਂਕਿ ਮੇਰੇ ਉਹ ਕਲਾਇੰਟ ਨੇ, ਹੈ ਨਾ, ਮੇਰੇ ਮੈਂ ਰੋਜ਼ ਉਹਨਾਂ ਨਾਲ ਕੇਸ ਕਰਦਾ, ਉਹ ਉਹ ਵਾਇਲੈਂਸ ਬਲੀਵ ਵੀ ਨਹੀਂ ਕਰਦੇ।
ਜੀ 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 ਹੂੰ
ਲੇਕਿਨ ਇੱਕ ਇੱਕ ਤਰ੍ਹਾਂ ਦਾ ਇਹ ਪੂਰੇ ਦੇਸ਼ ਵਿੱਚ ਇਹ ਫੈਲਾਇਆ ਜਾ ਰਿਹਾ ਹੈ ਕਿ ਸਿੱਖ ਸਾਰੇ ਅੱਤਵਾਦੀ ਨੇ, ਹਾਂਜੀ, ਤੇ ਖਾਲਿਸਤਾਨੀ ਨੇ।
ਜੀ
ਇਹ ਇੱਕ ਤਾਂ ਇਹ ਕੈਂਪੇਨ ਚੱਲ ਰਹੀ ਹੈ, ਉਹਦਾ ਹਿੱਸਾ ਕੱਲ੍ਹ ਦੀ ਅਖਬਾਰ ਦੀ ਹੈਡਲਾਈਨ ਹੈ।
ਜੀ ਜੀ
ਫਿਰ ਜਿਹੜੇ ਆਪਾਂ ਗੱਲ ਕਰ ਰਹੇ ਸੀਗੇ ਕਿ ਜਿਹੜੇ ਯੰਗ ਬੱਚੇ ਹੈਗੇ ਨੇ, ਜਿਹੜੇ ਮਾਈਨਰ ਕ੍ਰਾਈਮਸ ਵਿੱਚ ਇਨਵੋਲਵ ਨੇ ਐਂਡ ਕ੍ਰਾਈਮ ਪ੍ਰੋਨ ਹੈਗੇ ਨੇ, ਉਹਨਾਂ ਨੂੰ ਜਿਹੜਾ ਹੈਗਾ ਆਪਣੇ ਵੱਲ ਖਿੱਚ ਕੇ ਉਹਨਾਂ ਤੋਂ ਗਲਤ ਐਕਸ਼ਨ ਕਰਾ ਰਹੀ।
ਜੀ ਜੀ ਹੂੰ
ਹੁਣ ਕੌਣ ਕਰਾ ਰਿਹਾ ਇਹ ਨਹੀਂ ਪਤਾ, ਇੰਟੈਲੀਜੈਂਸ ਏਜੰਸੀਜ਼ ਜਿਹੜੀਆਂ ਕਿਵੇਂ ਆਪਰੇਟ ਕਰਦੀਆਂ ਕਿਸੇ ਨੂੰ ਪਤਾ ਨਹੀਂ ਚੱਲਦਾ, ਹਾਂਜੀ।
ਜੀ ਜੀ ਹੂੰ
ਸੋ ਉਸ ਕਰਕੇ ਇਹ ਜਿਹੜੇ ਇਨਸੀਡੈਂਟਸ ਨੇ, ਦੇਖੋ ਇੱਕ ਤਾਂ ਤੁਸੀਂ ਕਿਸੇ ਚੌਂਕੀ ਦੇ ਬਾਹਰ ਅਗਰ ਤੁਸੀਂ ਗ੍ਰਨੇਡ ਸੁੱਟ ਦਿੱਤਾ, ਉਹਦਾ ਫਾਇਦਾ ਕਿਹਨੂੰ ਹੋਇਆ?
ਜੀ
ਕਿਸੇ ਨੂੰ ਨਹੀਂ।
ਹੂੰ
ਜਦੋਂ ਤੁਸੀਂ ਦਹਿਸ਼ਤ ਦਾ ਮਾਹੌਲ ਬਣਾਉਂਦੇ ਹੋ, ਉਸ ਦਹਿਸ਼ਤ ਦੇ ਮਾਹੌਲ ਦੇ ਨਾਲ ਜਿਹੜਾ ਹੈਗਾ, ਅੱਛਾ ਕਈ ਵਾਰੀ ਇਹ ਵੀ ਹੁੰਦੀ ਹੈ ਸਰਕਾਰਾਂ ਆਪ ਹੀ ਦਹਿਸ਼ਤ ਦਾ ਮਾਹੌਲ ਬਣਾ ਲੈਂਦੀਆਂ ਤਾਂ ਕਿ ਸਾਡੀਆਂ ਪਾਵਰਸ ਜਿਹੜੀਆਂ ਅਨਲਿਮਟਿਡ ਹੈਗੀਆਂ ਉਹ ਕਰਟੇਲ ਨਾ ਹੋਣ।
ਹੂੰ ਜੀ ਜੀ ਹੂੰ
ਅਸੀਂ ਇਹ ਵੀ ਦੇਖਿਆ, ਇਹ ਵੀ ਦੇਖਿਆ ਉਹਨਾਂ ਸਮਿਆਂ ਦੇ ਵਿੱਚ ਆਪਣੇ ਕੋਲੋਂ ਜਿਹੜੇ ਹੈਗੇ ਨੇ ਪੁਲਿਸ ਅਫਸਰ ਬਰਾਮਦਗੀਆਂ ਪਾ ਦਿੰਦੇ ਸੀਗੇ ਜੀ ਕਿ ਫਲਾਣੀ ਜਗ੍ਹਾ ਆਰ ਡੀ ਐਕਸ ਬਰਾਮਦ ਹੋਇਆ, ਉਹ ਹੋਇਆ, ਤਾਂ ਕਿ ਜਿਹੜੀਆਂ ਮੇਰੀਆਂ ਪਾਵਰਸ ਜਿਹੜੀਆਂ ਨੇ ਉਹ ਕਰਟੇਲ ਨਾ ਹੋਣ, ਹੈ ਨਾ।
ਜੀ। ਪਿਛਲੇ ਚਾਲੀ ਸਾਲਾਂ ਦੇ ਇਤਿਹਾਸ ਦੇ ਵਿੱਚ, ਜਿਵੇਂ ਤੁਸੀਂ ਆਪਣਾ ਤਜਰਬਾ ਵੀ ਨਾਲੋਂ ਨਾਲ ਦੱਸਿਆ, ਪੁਲਿਸ ਮੁਕਾਬਲੇ ਜਿਹੜੇ ਹੁੰਦੇ ਰਹੇ, ਜਿਵੇਂ ਤੁਸੀਂ ਉਹ ਕੇਸ ਦੀ ਗੱਲ ਕਰਦੇ ਹੋ ਰੀਸੈਂਟਲੀ, ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੁੰਦੀਆਂ ਨੇ, ਕਿਸੇ ਨੂੰ ਉਮਰ ਕੈਦ, ਕਿਸੇ ਨੂੰ ਦਸ ਸਾਲ ਜਾਂ ਜਿਹੜੀ ਵੀ ਸਜ਼ਾ ਮਿਲਦੀ ਹੈ ਸੀ ਬੀ ਆਈ ਦੀ ਵਿਸ਼ੇਸ਼ ਅਦਾਲਤ ਵੱਲੋਂ। ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਪਹਿਲਾਂ ਸੁਣਦੇ ਰਹੇ ਆ, ਮੇਰੇ ਵਰਗੇ ਤਾਂ ਕਿਤਾਬਾਂ 'ਚੋਂ ਪੜ੍ਹਦੇ ਰਹੇ ਆ ਜਾਂ ਤੁਹਾਡੇ ਵਰਗੇ ਸੱਜਣਾਂ ਤੋਂ ਸੁਣਦੇ ਆ ਕਿ ਕਹਾਣੀਆਂ ਇੱਕੋ ਜਿਹੀਆਂ ਹੁੰਦੀਆਂ ਸੀ, ਮੁਕਾਬਲੇ ਅਣਗਿਣਤ ਹੁੰਦੇ ਸੀ। ਕੀ ਉਹ ਦੌਰ ਘਟਿਆ, ਪੁਲਿਸ ਦਾ ਤੌਰ ਤਰੀਕਾ ਬਦਲਿਆ ਜਾਂ ਅਜੇ ਵੀ ਟਾਵਾਂ ਟਾਵਾਂ ਚੱਲਦਾ ਕਿਤੇ?
ਦੇਖੋ, ਪੰਜਾਬ ਪੁਲਿਸ ਨੇ ਪਿਛਲੇ ਸਮਿਆਂ ਦੇ ਵਿੱਚ, ਹੈ ਨਾ, ਪਿਛਲੇ ਭਾਵੇਂ ਆਪਾਂ ਦਸ ਸਾਲ ਲੈ ਲਈਏ ਤਾਂ ਜਿੰਨੇ ਵੀ ਮੁਕਾਬਲੇ ਨੇ ਉਹਨਾਂ ਚੋਂ ਬਹੁਤ ਘੱਟ ਨੇ ਜਿਹੜੇ ਕਿ ਝੂਠੇ ਸੀਗੇ
ਜੀ, ਜੀ।
ਮੁਕਾਬਲਿਆਂ ਦਾ ਪਤਾ ਚੱਲਣਾ ਸੀ, ਵੀਡੀਓਗ੍ਰਾਫੀ ਕੀਤੀ ਗਈ ਹੈ, ਮਾਫ ਕਰਨਾ, ਪੰਜਾਬ ਪੁਲਿਸ ਦਾ ਵੀਡੀਓਗ੍ਰਾਫੀ ਵੀ ਕੀਤੀ ਹੈ।
ਜੀ ਜੀ ਜੀ, ਹੂੰ
ਹੁਣ ਪੰਜਾਬ ਪੁਲਿਸ ਨੇ ਯੂਪੀ ਪੁਲਿਸ ਦੀ ਮਦਦ ਲੈ ਲਈ।
ਜੀ।
ਯੂਪੀ ਪੁਲਿਸ ਤਾਂ ਯੋਗੀ ਦੇ ਕਹਿਣ ਤੇ ਸਿੱਧਾ ਉਹਨਾਂ ਦਾ ਆਰਡਰ ਹੈ ਕਿ ਜਿਹੜਾ ਵੀ ਬੰਦਾ ਕ੍ਰਾਈਮ 'ਚ ਇਨਵੋਲਵ ਹੈ ਉਹਨੂੰ ਠੋਕ ਦਿਓ।
ਹੂੰ
ਮਤਲਬ ਕਿ ਕ੍ਰਾਈਮ 'ਚ ਸਿੰਪਲੀ ਇਨਵੋਲਵ ਨਹੀਂ, ਵੀ ਉਸ ਲੈਵਲ ਦਾ ਹੋਵੇ।
ਹੂੰ
ਹੁਣ ਕਿਉਂਕਿ ਇਹ ਥਾਣੇ ਦੇ ਉੱਤੇ ਇਹਨਾਂ ਨੇ ਸੁੱਟਿਆ, ਚੌਂਕੀ ਦੇ ਉੱਤੇ ਗ੍ਰਨੇਡ ਸੁੱਟਿਆ, ਹਾਲਾਂਕਿ ਉੱਤੇ ਨਹੀਂ ਸੁੱਟਿਆ, ਸਾਹਮਣੇ ਸੜਕ ਦੇ ਉੱਤੇ ਡਿੱਗਿਆ ਹੈ ਜੀ।
ਜੀ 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 ਜੀ
ਇਹ ਕਹਿਣਾ ਵੀ ਚੌਂਕੀ ਤੇ ਗ੍ਰਨੇਡ ਸੁੱਟਿਆ ਵੀ ਗਲਤ ਹੈ, ਕਿਉਂਕਿ ਬਾਹਰ ਗਿਰਿਆ ਹੋਇਆ ਸੀਗਾ।
ਜੀ ਹੂੰ
ਤੇ ਉਹਦੇ ਕਰਕੇ ਉਹਨਾਂ ਨੇ ਕਹਿ ਤਾ ਜੀ ਕਿ ਇਹੋ ਜਿਹੇ ਲੋਕ ਨੇ, ਸੱਤ ਅੱਠ ਇੰਸੀਡੈਂਟ ਹੋਏ ਨੇ, ਇਹਨਾਂ ਨੇ ਜੋ ਕਮਿਊਨੀਕੇਸ਼ਨ ਭੇਜੀ ਹੋਣੀ ਪੰਜਾਬ ਪੁਲਿਸ ਨੇ, ਉਹਨਾਂ ਨੇ ਆਪਣੀ ਟੀਮ ਭੇਜਤੀ ਵੀ ਠੋਕ ਦਿਓ।
ਜੀ ਹੂੰ
ਹਾਲਾਂਕਿ ਪੰਜਾਬ ਪੁਲਿਸ ਦੇ ਲੋਕ ਨਾਲ ਨਹੀਂ ਸੀ ਇਨਕਾਊਂਟਰ ਵੇਲੇ, ਸੀਗੀ ਉਹ ਯੂਪੀ ਪੁਲਿਸ ਸੀ।
ਜੀ,
ਇੱਕ ਇਹਦੇ ਵਿੱਚ ਜਿਹੜੀਆਂ ਦੇਖੋ, ਇੱਕ ਤਾਂ ਦੂਰ ਬੈਠੇ ਹਾਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਮੁਕਾਬਲਾ ਝੂਠਾ ਹੈ ਜਾਂ ਅਸਲੀ ਹੈ, ਪਰ ਜਿਹੜੀਆਂ ਕੁਝ ਇੰਡੀਕੇਟਰਸ ਨੇ, ਜਿਹੜੀਆਂ ਗੱਲਾਂ ਹੈਗੀਆਂ ਨੇ, ਇੱਕ ਤਾਂ ਉਹਨਾਂ ਤਿੰਨੋਂ ਬੱਚਿਆਂ ਦੀਆਂ ਫੋਟੋਆਂ ਸੇਮ ਡਰੈਸ ਵਿੱਚ
ਜੀ, ਜੀ
ਅਵੇਲੇਬਲ ਹੋਣੀਆਂ, ਉਹਨਾਂ ਨੇ ਉਹੀ ਕੱਪੜੇ ਪਾਏ ਹੋਏ ਨੇ ਜਿਹੜੇ ਲਾਸ਼ਾਂ ਦੇ ਆ।
ਬਿਲਕੁਲ ਜੀ।
ਅੱਜ ਮੈਂ ਇੱਕ ਹੋਰ ਵੀਡੀਓ ਦੇਖ ਰਿਹਾ ਸੀ ਜਿਹੜੀ ਯੂਪੀ ਦੀ ਸੀਗੀ ਕਿ ਯੂਪੀ ਪੁਲਿਸ ਕੋਲ ਇੱਕ ਸੀਸੀਟੀਵੀ ਫੁਟੇਜ ਹੈ ਜਿਸ 'ਚ ਤਿੰਨ ਮੁੰਡੇ ਹੋਟਲ ਵੱਲ ਜਾ ਰਹੇ ਨੇ, ਹੋਟਲ ਦੇ ਬਾਹਰ ਦੀ ਹੈ, ਹਾਲੇ ਚੌਥੇ ਮੁੰਡੇ ਦਾ ਪਤਾ ਨਹੀਂ ਚੱਲ ਰਿਹਾ, ਤਿੰਨ ਤਾਂ ਮਾਰਤੇ,
ਜਾ ਰਹੇ ਜੀ, ਇੱਕ ਅੱਗੇ ਅੱਗੇ ਮੋਟਰਸਾਈਕਲ ਤੇ ਜਾ ਰਿਹਾ ਜੀ।
ਹਾਂ ਨਹੀਂ ਤਿੰਨ ਚਾਰ ਪੈਦਲ ਜਾ ਰਹੇ ਨੇ, ਹੋਟਲ ਦੇ ਅੰਦਰ ਜਾ ਰਹੇ ਨੇ।
ਹਾਂਜੀ ਹਾਂਜੀ ਜੀ
ਇੱਕ ਤਾਂ ਮੈਂ ਚੀਜ਼ ਨੋਟ ਕੀਤੀ ਹੈ ਵੀ ਉਹਨਾਂ ਕੋਲ ਕੋਈ ਹੈਵੀ ਸਮਾਨ ਨਹੀਂ ਹੈ, ਸੋ ਏ ਕੇ ਫੋਰਟੀ ਸੈਵਨ ਕਿੱਥੋਂ ਹੋ ਗਈ ਜੀ?
ਜੀ।
ਤੇ ਜੇ ਪੁਲਿਸ ਉਹਨਾਂ ਪੁਲਿਸ ਉਹਨਾਂ ਨੂੰ ਉਹਨਾਂ ਨੂੰ ਪਤਾ ਸੀ ਵੀ ਇਸ ਹੋਟਲ ਠਹਿਰੀ ਹੈ ਜਿਹੜੇ ਕਿ ਉਹ ਕਹਿ ਰਹੇ ਨੇ, ਫਿਰ ਉਹ ਇਹ ਦਿਖਾਇਆ ਵੀ ਪੁਲਿਸ ਵਾਲੇ ਉਹਨਾਂ ਦੀ ਫੋਟੋਆਂ ਲੈ ਕੇ ਇਸ਼ਤਿਹਾਰ ਲੋਕਾਂ ਨੂੰ ਪੁੱਛ ਰਹੇ, ਥ੍ਰੀ ਵੀਲਰ ਵਾਲਿਆਂ ਨੂੰ ਪੁੱਛ ਰਹੇ, ਆਪਨੇ ਇਹ ਲੋਕ ਦੇਖੇ ਤਾਂ ਨਹੀਂ ਹੈ।
ਹੂੰ ਜੀ।
ਹੁਣ ਉਹ ਸੇਮ ਫੋਟੋਆਂ ਉਹਨਾਂ ਕੋਲ ਕਿਵੇਂ ਆ ਗਈਆਂ?
ਬਿਲਕੁਲ।
ਤੇ ਜਿਹੜਾ ਲੋਕਾਂ ਦਾ ਕਹਿਣਾ ਹੈ ਕਿ ਉਹ ਉਹਨਾਂ ਦੇ ਕੋਲ ਆਲਰੇਡੀ ਸੀਗੇ ਇਨ ਕਸਟਡੀ ਤੇ ਫਿਰ ਮਾਰੇ ਗਏ, ਉਹ ਕਿਤੇ ਨਾ ਕਿਤੇ ਸ਼ੱਕ ਤਾਂ ਪੈਦਾ ਹੁੰਦਾ ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਹੈਗੀਆਂ, ਫਿਰ ਉਹ ਉਹਨਾਂ ਤੇ ਏ ਕੇ ਸੰਤਾਲੀਆਂ ਜ਼ੰਗ ਦੀਆਂ ਮਾਰੀਆਂ ਹੋਈਆਂ ਦੋ ਪਾਣੀਆਂ, ਹੈ ਨਾ ਜੀ, ਇਹ ਜਿਹੜੇ ਸ਼ੱਕ ਦੇ ਘੇਰੇ ਵਧਾਉਂਦੀਆਂ ਨੇ।
ਹੂੰ ਜੀ। ਜੀ
ਪਰ ਉਹੀ ਗੱਲ ਹੈ ਕਿ ਜਦ ਤੱਕ ਕੋਈ ਜਾ ਕੇ ਤਫਤੀਸ਼ ਨਹੀਂ ਕਰਦਾ, ਉੱਥੇ ਐਵੀਡੈਂਸ ਕਲੈਕਟ ਨਹੀਂ ਕਰਦਾ, ਪੰਜਾਬ 'ਚ ਹੁੰਦਾ ਤੇ ਸ਼ਾਇਦ ਲੋਕੀ ਜਿਹੜੇ ਹੈਗੇ ਨੇ ਤੁਹਾਡੇ ਵਰਗੇ ਜਾ ਕੇ ਬਿਆਨ ਨੋਟ ਕਰਦੇ, ਸਭ ਕੁਝ ਕਰਦੇ, ਕਿਉਂਕਿ ਇਹ ਪੱਕਾ ਹੈ ਕਿ ਉਹ ਇਹਨਾਂ ਦੇ ਪਰਿਵਾਰਾਂ ਦੇ ਜਿਹੜੇ ਬਿਆਨ ਆਏ ਨੇ ਉਹ ਇਹੀ ਕਹਿੰਦੇ ਕਿ ਬੱਚੇ ਜਿਹੜੇ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਸਾਡੇ ਕੋਲ ਨਹੀਂ ਸੀਗੇ, ਮਤਲਬ ਪੰਜਾਬ 'ਚੋਂ ਤਾਂ ਚੁੱਕਿਆ ਨਹੀਂ, ਉਹ ਯੂਪੀ ਵਿੱਚ ਗਏ ਨੇ, ਇਹ ਵੀ ਠੀਕ ਹੈ।
ਜੀ, ਹੂੰ ਜੀ ਜੀ ਜੀ। ਜੀ।
ਉਹਨਾਂ ਨੇ ਗ੍ਰਨੇਡ ਵਾਲਾ ਇਨਸੀਡੈਂਟ ਕੀਤਾ ਸੀ ਨਹੀਂ ਕੀਤਾ ਸਾਨੂੰ ਨਹੀਂ ਪਤਾ, ਉਹਨਾਂ ਤੇ ਐਲੀਗੇਸ਼ਨ ਸੀਗੇ।
ਜੀ।
ਹੁਣ ਗ੍ਰਨੇਡ ਸੁੱਟਣ ਕਰਕੇ ਇਨਕਾਊਂਟਰ ਜਿਹੜਾ ਕੀਤਾ ਗਿਆ ਉਹ ਲੱਗਦਾ ਹੈ ਵੀ ਉਹ ਸੱਚਾ ਨਹੀਂ ਹੈ, ਹੈ ਨਾ।
ਹੂੰ
ਪਰ ਕਿਸੇ ਨਤੀਜੇ ਤੇ ਪਹੁੰਚਣ ਲਈ, ਜਿਵੇਂ ਮੈਂ ਕਹਾਂਗਾ, ਇਹ ਬੜਾ ਜ਼ਰੂਰੀ ਹੈ ਕਿ ਨਿਰਪੱਖ ਜਾਂਚ ਹੋਵੇ ਐਂਡ ਜੇ ਲੋਕਾਂ ਦਾ ਖਦਸ਼ਾ ਹੈ ਤੇ ਉਹ ਖਦਸ਼ਾ ਵੀ ਦੂਰ ਕਰਨਾ ਚਾਹੀਦਾ।
ਜੀ ਜੀ। ਹੂੰ
ਐਂਡ ਜੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਹੈ ਤੇ ਜਿਹੜੇ ਜਿਹੜੇ ਪੁਲਿਸ ਵਾਲੇ ਇਨਵੋਲਵਡ ਹੈਗੇ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਕਿਉਂਕਿ ਰੂਲ ਆਫ ਲਾਅ ਹੋਣਾ ਚਾਹੀਦਾ।
ਜੀ ਜੀ, ਕਿਉਂਕਿ ਬਹੁਤ ਸਾਰੇ ਪਰਿਵਾਰ ਉਹ ਨੇ ਜਿਹੜੇ ਖਾਸ ਕਰਕੇ ਤਿੰਨ ਜਿਹੜੇ ਸੀ ਜਿਨ੍ਹਾਂ ਨੂੰ ਮੁਲਜ਼ਮ ਕਹਿ ਸਕਦੇ ਹਾਂ, ਕਥਿਤ ਮੁਲਜ਼ਮ ਵੀ ਕਿਹਾ ਜਾ ਸਕਦਾ, ਤੇ ਉਹ ਜਿਹੜੇ ਪਰਿਵਾਰ ਨੇ ਉਹ ਤੇ ਇੰਨੇ ਜੋਗੇ ਹੈ ਵੀ ਨਹੀਂ, ਜਿਵੇਂ ਉਹਨਾਂ ਦੇ ਘਰਾਂ ਦੀਆਂ ਤਸਵੀਰਾਂ ਆਈਆਂ ਜਾਂ ਉਹਨਾਂ ਦੇ ਬਿਆਨ ਆਏ ਕਿ ਉਹ ਅੱਗੇ ਕੇਸਾਂ ਦੀ ਪੈਰਵਾਈ ਕਰ ਸਕਣ।
ਹਾਂਜੀ,
ਪੁਰਾਣੇ ਕੇਸਾਂ ਦੇ ਵਿੱਚ ਵੀ ਬਹੁਤ ਪਰਿਵਾਰ ਸੀ ਜਿਹੜੇ ਘਰਾਂ 'ਚ ਹੀ ਬਹਿ ਗਏ ਸੀ, ਇਨਸਾਫ ਮਿਲਿਆ ਹੀ ਨਹੀਂ।
ਨਹੀਂ, ਇਸ ਤਰ੍ਹਾਂ ਹੈ ਕਿ ਇਹਦੇ ਇਹਦੇ ਵਾਸਤੇ ਤਾਂ ਕੋਈ ਟੀਮ ਚਾਹੀਦੀ ਹੈ ਨਾ ਜਿਹੜੀ ਕੋਈ ਪੰਜਾਬ ਤੋਂ ਜਾਵੇ, ਜਾਂ ਹੁਣ ਉਹ ਮਨੁੱਖੀ ਅਧਿਕਾਰਾਂ ਦੀ ਕੋਈ ਇੱਥੇ ਰਹੀਆਂ ਨਹੀਂ ਜਥੇਬੰਦੀਆਂ, ਹੈ ਨਾ।
ਜੀ ਜੀ
ਅੱਗੇ ਕੀ ਹੁੰਦਾ ਸੀ ਵੀ ਅਸੀਂ ਬਾਨਵੇਂ ਚੁਰਾਨਵੇਂ ਤੱਕ ਬੜੇ ਐਕਟਿਵ ਸੀਗੇ, ਅਸੀਂ ਟੀਮਾਂ ਬਣਾ ਕੇ ਭੇਜ ਦਿੰਦੇ ਸੀਗੇ।
ਜੀ
ਮਾਲਵਿੰਦਰ ਮਾਲੀ ਵੀ ਗੱਲ ਕਰ ਰਿਹਾ ਸੀਗਾ ਕੱਲ੍ਹ ਕਿ ਜਦੋਂ ਉੱਥੇ ਪੀਲੀਭੀਤ ਵਿੱਚ ਚੌਦਾਂ ਯਾਤਰੀਆਂ ਦਾ ਐਨਕਾਊਂਟਰ ਹੋਇਆ ਸੀ ਤੇ ਉਹ ਉਸ ਵਿੱਚ ਗਿਆ ਸੀਗਾ।
ਜੀ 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 ਜੀ
ਅਸੀਂ ਸਾਰੇ ਉਦੋਂ ਬੜੇ ਐਕਟਿਵ ਸੀਗੇ, ਠੀਕ ਹੈ ਜੀ।
ਜੀ
ਅਸੀਂ ਵੀ ਲਾਇਰਸ ਫਾਰ ਹਿਊਮਨ ਰਾਈਟਸ ਵੱਲੋਂ ਬੜੀ ਵਾਰੀ ਟੀਮ ਬਣਾ ਕੇ ਅਸੀਂ ਇਨਵੈਸਟੀਗੇਟ ਕੀਤੇ ਨੇ ਕੇਸ, ਪਰ ਕਿਉਂਕਿ ਹੁਣ ਪੰਜਾਬ ਦੇ ਵਿੱਚ ਉਹ ਸਿਲਸਿਲਾ ਓਨੇ ਹਾਈ ਲੈਵਲ ਦਾ ਨਹੀਂ ਹੈ ਕਿ ਅਸੀਂ ਵੀ ਸਾਰੇ ਅਵੇਸਲੇ ਹੋ ਕੇ ਬੈਠੇ ਹਾਂ ਤੇ ਸਾਡੇ ਕੋਲ ਕੋਈ ਇੰਨੇ ਰਿਸੋਰਸਸ ਨਹੀਂ ਹੈ ਕਿ ਅਸੀਂ ਜਾ ਕੇ ਯੂਪੀ ਵਿੱਚ ਜਾ ਕੇ ਇਨਵੈਸਟੀਗੇਟ ਕਰੀਏ।
ਜੀ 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 ਜੀ
ਲੇਕਿਨ ਕਿਸੇ ਨਾ ਕਿਸੇ ਨੂੰ ਇਨਵੈਸਟੀਗੇਟ ਕਰਨ ਦੀ ਲੋੜ ਹੈ। ਐਂਡ ਹੋ ਸਕਦਾ ਕੱਲ੍ਹ ਨੂੰ ਕੋਈ ਇਲਾਹਾਬਾਦ ਹਾਈ ਕੋਰਟ 'ਚ ਪਟੀਸ਼ਨ ਫਾਈਲ ਹੋਵੇ ਵੀ ਸੀ ਬੀ ਆਈ ਇਨਕੁਆਇਰੀ ਕਰੋ, ਐਂਡ ਹੋ ਸਕਦਾ ਸੀ ਬੀ ਆਈ ਸੱਚ ਕੱਢ ਲਿਆਵੇ, ਕਿਉਂਕਿ ਸੀ ਬੀ ਆਈ ਨੇ ਅੱਗੇ ਪੰਜਾਬ ਪੁਲਿਸ ਦੇ ਵੀ ਜਿਹੜੇ ਇਨਕਾਊਂਟਰ ਨੇ ਉਹਨਾਂ ਦਾ ਵੀ ਸੱਚ ਕੱਢਿਆ ਹੀ ਹੈ।
ਜੀ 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 ਜੀ
ਜਿਹੜਾ ਤੁਸੀਂ ਕੱਲ੍ਹ ਕੱਲ੍ਹ ਪਰਸੋਂ ਦੇਖਿਆ ਸਜ਼ਾਵਾਂ ਹੋਈਆਂ, ਉਹ ਸੀ ਬੀ ਆਈ ਦੇ ਕੀਤਾ ਕੇਸ ਹੈ।
ਜੀ
ਸੋ ਕਹਿਣ ਦਾ ਮਤਲਬ ਹੈ ਵੇ ਕਿ ਘੋਖ ਹੋਣੀ ਚਾਹੀਦੀ ਹੈ, ਲੋਕਾਂ ਦਾ ਕਾਨੂੰਨ ਦੇ ਵਿੱਚ ਇਤਫਾਕ ਹੋਣਾ ਚਾਹੀਦਾ ਹੈ, ਯਕੀਨ ਹੋਣਾ ਚਾਹੀਦਾ। ਰੂਲ ਆਫ ਲਾਅ ਦੇ ਵਿੱਚ ਜੇ ਤੁਹਾਡਾ ਵਿਸ਼ਵਾਸ ਟੁੱਟ ਜੇ, ਸਰਕਾਰਾਂ ਨੂੰ ਵੀ ਚਾਹੀਦਾ ਇਸ ਤਰੀਕੇ ਨਾਲ ਬਿਹੇਵ ਕਰਨ ਕਿ ਲੋਕਾਂ ਨੂੰ ਲੱਗੇ ਹਾਂ ਕਾਨੂੰਨ ਦਾ ਰਾਜ ਹੈ, ਡੈਮੋਕ੍ਰੇਸੀ ਹੈਗੀ ਹੈ।
ਜੀ ਹੂੰ।
ਜੇ ਉਹ ਨਾ ਹੋਵੇ ਤਾਂ ਫਿਰ ਤਾਂ ਅਨਾਰਕੀ ਆ ਜਾਏਗੀ।
ਇੱਕ ਤਰਾਸਦੀ ਦੀ ਗੱਲ ਇਹ ਵੀ ਹੈ ਕਿ ਸਮੇਂ ਦੀਆਂ ਸਰਕਾਰਾਂ ਜਿਹੜੀ ਵੀ ਪਹਿਲਾਂ ਵੀ ਸੱਤਾ 'ਚ ਰਹੀਆਂ ਜਾਂ ਮੌਜੂਦਾ ਹੈ aam aadmi party ਦੀ ਸਰਕਾਰ, ਉਹਨਾਂ ਦੇ ਜਿਹੜੇ ਨੁਮਾਇੰਦੇ ਆ, ਜਦੋਂ ਉਹਨਾਂ ਅੱਗੇ ਮਾਈਕ ਜਾਂਦਾ ਹੈ ਜਾਂ ਪ੍ਰੈਸ ਕਾਨਫਰੰਸ ਹੁੰਦੀ ਹੈ, ਸਵਾਲ ਹੁੰਦਾ ਹੈ ਕਿ ਕਾਨੂੰਨ ਵਿਵਸਥਾ ਤੇ ਸਵਾਲ ਉੱਠ ਰਿਹਾ, ਤੇ ਉਹਨਾਂ ਦਾ ਜਵਾਬ ਘੜਿਆ ਘੜਾਇਆ ਉਹੀ ਪੁਰਾਣਾ ਹੁੰਦਾ ਹੈ ਕਿ ਸਭ ਕੁਝ ਠੀਕ ਹੈ, ਇਹ ਤਾਂ ਵਿਰੋਧੀਆਂ ਦੇ ਵੱਲੋਂ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਨੇ।
ਨਹੀਂ, ਸਭ ਕੁਝ ਠੀਕ ਨਹੀਂ ਹੈ, ਇਹ ਤਾਂ ਸਾਰਿਆਂ ਨੂੰ ਪਤਾ ਹੈ ਨਾ।
ਹੂੰ
ਜਿਸ ਤਰੀਕੇ ਨਾਲ ਲੋਕਾਂ ਦੀ ਲੁੱਟਾਂ ਖੋਹਾਂ ਹੋ ਰਹੀਆਂ, ਐਕਸਟੋਰਸ਼ਨ ਗੈਂਗ ਚੱਲ ਰਹੇ ਨੇ, ਹੈ ਨਾ, ਗੈਂਗਸਟਰਸ ਆਪਣਾ ਆਪਰੇਟ ਕਰ ਰਹੇ ਨੇ, ਸਭ ਕੁਝ ਠੀਕ ਨਹੀਂ ਹੈ।
ਜੀ ਹੂੰ
ਪਰ ਕੀ ਉਹਦੇ ਵਿੱਚ ਸਰਕਾਰ ਜੋ ਕੋਸ਼ਿਸ਼ਾਂ ਕਰ ਸਕਦੀ ਉਹ ਕਰ ਰਹੀ ਹੈ?
ਜੀ ਬਿਲਕੁਲ
ਸਵਾਲ ਇਹ ਹੈਗਾ। ਕਾਨੂੰਨ ਦੇ ਵਿੱਚ ਜਿਹੜੀਆਂ ਕੋਸ਼ਿਸ਼ਾਂ ਹੈਗੀਆਂ ਨੇ ਉਹਦੇ ਮੁਤਾਬਿਕ ਉਹ ਕਰ ਰਹੇ ਹੈ ਕਿ ਨਹੀਂ ਕਰ ਰਹੇ? ਸੋ ਇਹ ਕਹਿਣਾ ਸਭ ਕੁਝ ਠੀਕ ਠਾਕ ਹੈ ਤਾਂ ਟੋਟਲੀ ਰੋਂਗ ਸਟੇਟਮੈਂਟ ਹੈ ਨਾ। ਇਹੋ ਜਿਹੀ ਸਟੇਟਮੈਂਟ ਦੇਣੀ ਨਹੀਂ ਚਾਹੀਦੀ, ਹੈ ਨਾ।
ਜੀ
ਪੋਲੀਟੀਸ਼ੀਅਨ ਨੂੰ ਵੀ ਨਹੀਂ ਦੇਣੀ ਚਾਹੀਦੀ ਜਿਹੜੀ ਕਿ ਮੁੜ ਕੇ ਉਹਦੇ ਮੂੰਹ ਤੇ ਆ ਕੇ ਵੱਜੇ।
ਹੂੰ
ਸਭ ਕੁਝ ਠੀਕ ਠਾਕ ਨਹੀਂ ਹੈ ਪੰਜਾਬ ਵਿੱਚ।
ਇੱਥੇ ਠੀਕ ਠਾਕ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ, ਪਰ ਜਿਹੜਾ ਹੈ ਕੁਝ ਚੀਜ਼ਾਂ ਐਸੀ ਵੀ ਹੁੰਦੀਆਂ ਜਿਹੜੀ ਸਰਕਾਰ ਦੇ ਕੰਟਰੋਲ 'ਚ ਨਹੀਂ ਹੁੰਦੀਆਂ।
ਜੀ। ਹਾਲਾਂਕਿ ਇੱਕ ਮਜੀਠਾ ਥਾਣੇ ਦੀ ਉਦਾਹਰਨ ਸੀ, ਉਹਦੇ ਤੇ ਇਹ ਵੀ ਕਹਿ ਦਿੱਤਾ ਗਿਆ ਕਿ ਟਾਇਰ ਫਟਿਆ ਮੋਟਰਸਾਈਕਲ ਦਾ, ਪਰਦਾ ਪਾਉਣ ਦੀ ਕੋਸ਼ਿਸ਼
ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਲੇਕਿਨ ਇਹ ਜਿਹੜੇ ਇਨਸੀਡੈਂਟ ਹੋ ਰਹੇ ਨੇ, ਇੰਟੈਲੀਜੈਂਸ ਏਜੰਸੀਜ਼ ਕਰਾ ਰਹੀਆਂ ਨੇ, ਥਾਣਿਆਂ ਦੇ ਅੱਗੇ ਬੰਬ ਸੁੱਟਣੇ, ਕਿਉਂਕਿ ਇਹਦੇ ਨਾਲ ਕਿਸੇ ਦਾ ਮਕਸਦ ਨਹੀਂ ਹੁੰਦਾ।
ਹੂੰ
ਫਿਰ ਉਹ ਉਸ ਉਹਨਾਂ ਇਨਸੀਡੈਂਟਸ ਨੂੰ ਖਾਲਿਸਤਾਨੀਆਂ ਦੇ ਸਿਰ ਮੜ੍ਹਨਾ, ਇਹ ਸਾਰਾ ਇੰਟੈਲੀਜੈਂਸ ਏਜੰਸੀਜ਼ ਦਾ ਹੈਂਡੀਕੈਪ ਹੈ।
ਜੀ ਹੂੰ
ਉਹਨਾਂ ਉਹ ਸਾਰੇ ਜਿਹੜੇ ਹੈਗੇ ਨੇ ਇਸ ਤਰੀਕੇ ਨਾਲ ਆਪਰੇਟ ਕਰ ਰਹੇ ਨੇ ਵੀ ਜਿਹੜੇ ਲੋਕ ਸੈਪਰੇਟ ਸਟੇਟ ਮੰਗ ਰਹੇ ਨੇ ਜਾਂ ਸਿੱਖ ਜਿਹੜੇ ਹੈਗੇ ਨੇ ਇੰਨੇ ਬਦਨਾਮ ਹੋਣ ਕਿ ਡਰ ਦੇ ਮਾਹੌਲ 'ਚ ਰਹਿਣ ਤੇ ਆਪਣੀ ਉਹਨਾਂ ਦੀ ਆਵਾਜ਼ ਘੁੱਟੀ ਜਾਵੇ।
ਹੂੰ ਜੀ
ਸੋ ਇਹ ਚੱਲਦਾ, ਹੁਕਮਰਾਨ ਇਸ ਤਰ੍ਹਾਂ ਹੀ ਕਰਦੇ ਨੇ, ਜਿਹਦੀ ਸਰਕਾਰ ਹੋਵੇ ਦੂਸਰੇ ਨੂੰ ਦਬਾਉਣ ਲਈ ਉਹ ਇਹ ਕੰਮ ਕਰਦੇ ਹੀ ਹੈ।
ਜੀ ਜੀ। ਮਤਲਬ ਜਿਹੜੀ ਹੁਣ ਸਿਚੁਏਸ਼ਨ ਕਰੰਟ ਬਣੀ ਹੋਈ ਹੈ ਪੰਜਾਬ ਦੀ, ਉਹਨੂੰ ਠੀਕ ਕਰਨ ਦੇ ਲਈ ਇੱਕ ਤੇ ਸਰਕਾਰ ਤੇ ਪੁਲਿਸ ਵੱਲੋਂ ਪਹਿਲ ਕਦਮੀ ਹੋਵੇ, ਤੇ ਦੂਜਾ ਜਿਹੜੀ ਇਹ ਹਲਚਲ ਜਿੰਨੀ ਵੀ ਪੈਦਾ ਹੋ ਰਹੀ ਹੈ, ਇਹਦਾ ਹੋਰ ਕੀ ਰਸਤਾ ਹੈ? ਲੋਕਾਂ ਨੂੰ ਕੀ ਮੰਨਣਾ ਚਾਹੀਦਾ ਸੱਚ ਵੀ ਇਹ ਸੱਚ ਦੇ ਨੇੜੇ ਹੈ ਤੇ ਕੁਝ ਅਫਵਾਹਾਂ ਨੇ?
ਨਹੀਂ, ਦੇਖੋ, ਇਨਕਾਊਂਟਰ ਤਾਂ ਜਿਹੜਾ ਹੈਗਾ ਸ਼ੱਕੀ ਹੈ,
ਹੂੰ
ਲੇਕਿਨ ਝੂਠਾ ਡਿਕਲੇਅਰ ਕਰਨ ਲਈ ਤਫਤੀਸ਼ ਦੀ ਲੋੜ ਹੈ।
ਜੀ।
ਐਵੇਂ ਮੈਂ ਇੱਥੇ ਮੈਂ ਇੱਥੇ ਆਪਣੇ ਦਫ਼ਤਰ 'ਚ ਬੈਠਾ ਕਹਿ ਦਾਂ ਜੀ ਝੂਠਾ ਪੁਲਿਸ ਮੁਕਾਬਲਾ ਹੈ, ਮੈਂ ਇੱਕ ਰਿਸਪੌਂਸਿਬਲ ਸਿਟੀਜ਼ਨ ਹਾਂ ਐਂਡ ਮੇਰੀ ਸਟੇਟਮੈਂਟ ਰਿਸਪੌਂਸਿਬਲ ਹੋਣੀ ਚਾਹੀਦੀ।
ਹੂੰ ਜੀ
ਸ਼ੱਕੀ ਜ਼ਰੂਰ ਹੈ ਐਂਡ ਹੋ ਸਕਦਾ ਜੇ ਤਫਤੀਸ਼ ਕੀਤੀ ਜਾਵੇ ਤੇ ਝੂਠਾ ਵੀ ਨਿਕਲੇ।
ਜੀ ਜੀ। ਤਾਂ ਅਸੀਂ ਇਸ ਦੇ ਉੱਤੇ ਗੱਲਬਾਤ ਕੀਤੀ ਹੈ ਜੀ, ਤੁਸੀਂ ਵਿਚਾਰ ਆਪਣੇ ਰੱਖੇ ਆ, ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਸੁਣਿਆ ਕਿ ਜਿਹੜਾ ਪੁਲਿਸ ਐਨਕਾਊਂਟਰ ਦੀ ਗੱਲ, ਪੰਜਾਬ ਦੇ ਮੌਜੂਦਾ ਹਾਲਾਤ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੋ ਵਿਚਾਰ ਵਟਾਂਦਰਾ ਵਕੀਲ ਸਾਹਿਬ ਨੇ ਕੀਤਾ, ਇਹਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣਾ ਆਪਣਾ ਨਜ਼ਰੀਆ ਵੀ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਸਾਂਝਾ ਕਰ ਸਕਦੇ ਹੋ। ਫਿਲਹਾਲ ਸਾਡੀ ਨਜ਼ਰ ਬਣੀ ਰਹੇਗੀ ਕਿ ਇਸ ਬਾਬਤ ਜੋ ਵੀ ਨਵਾਂ ਕੁਝ ਜਾਣਕਾਰੀ ਆਉਂਦੀ ਹੈ, ਉਹ ਪਹਿਲ ਦੇ ਆਧਾਰ ਤੇ ਤੁਹਾਡੇ ਨਾਲ ਸਾਂਝੀ ਕਰ ਸਕੀਏ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.